ਹਾਂਜੀ, ਹੁਣ ਤੁਹਾਨੂੰ ਆਪ ਵਾਲਿਆਂ ਦੇ ਬੂਥ ਤੇ ਲੈ ਕੇ ਜਾ ਰਹੇ ਹਾਂ। ਬੜਾ ਸ਼ਾਂਤੀਪੂਰਵ ਇੱਥੇ ਵੀ VOTING ਜੋ ਹੋ ਰਹੀ ਆ ਬਟਾਰੀ ਪਿੰਡ ਦੇ ਵਿੱਚ। ਅਸੀਂ ਤੁਹਾਡੀ ਗੱਲਬਾਤ ਕਰਨਾ ਹੈ ਹਰਜੀਤ ਸਿੰਘ ਨਾਲ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੀ ਆਮ ਪਾਰਟੀ ਸਪੋਰਟ ਕਰ ਰਹੇ ਹਾਂ। ਸਾਨੂੰ ਆਪਣੇ ਪਿੰਡ ਚੋਂ ਬੜੀ ਵਧੀਆ ਸਪੋਰਟ ਮਿਲ ਰਹੀ ਆ।
ਹਾਂਜੀ।
ਬੜੇ ਹੀ ਅਮਨ ਤੇ ਸ਼ਾਂਤੀ ਨਾਲ ਵੋਟਾਂ ਪੈ ਰਹੀਆਂ ਨੇ, ਬੜੇ ਭਾਈਚਾਰੇ ਸਾਂਝ ਨਾਲ ਵੋਟਾਂ ਪਾ ਰਹੇ ਨੇ। ਸਾਨੂੰ ਪਿੰਡ 'ਚ ਪੂਰਾ ਸਹਿਯੋਗ ਮਿਲ ਰਿਹਾ ਤੇ ਆਪ ਜੀ ਦਾ ਅਸੀਂ ਧੰਨਵਾਦੀ ਹਾਂ, ਕਰਮ ਸਿੰਘ ਖੇਲਾ ਜੀ।
ਹਾਂਜੀ ਹਾਂਜੀ ਤੁਹਾਨੂੰ ਇੰਨੀ ਕੀ ਆਸ ਹੈਗੀ ਆ ਵੀ ਤੁਸੀਂ ਵਧੀਆ ਲੀਡ ਕਰੋਗੇ ਇਸ ਪਿੰਡ ਦੇ ਵਿੱਚੋਂ?
ਸਾਨੂੰ ਪੂਰੀ ਆਸ ਆ, ਅਸੀਂ ਪੂਰੀ ਲੀਡ ਕਰਾਂਗੇ।
ਠੀਕ। ਸਤਿ ਸ਼੍ਰੀ ਅਕਾਲ ਜੀ, ਮੈਂ ਕਰਮਜੀਤ ਸਿੰਘ ਖੇਲਾ। ਅੱਜ ਤੁਹਾਨੂੰ ਲੈ ਕੇ ਜਾ ਰਹੇ ਹਾਂ ਪਿੰਡ ਬਟਾਰੀ ਦੇ ਵਿੱਚ, ਜਿੱਥੇ ਬੜੀਆਂ ਅਮਨ ਸ਼ਾਂਤ ਵੋਟਾਂ ਪੈ ਰਹੀਆਂ ਨੇ। ਕੋਈ ਅੱਜ ਤੱਕ ਕੋਈ ਲੜਾਈ ਝਗੜਾ ਇਸ ਪਿੰਡ ਦੇ ਵਿੱਚ ਪਹਿਲਾਂ ਵੀ ਜਿੰਨੇ ਇਲੈਕਸ਼ਨ ਹੋਏ ਨੇ, ਅੱਜ ਤੱਕ ਵੈਸੇ ਕੋਈ ਸੁਣਨ ਨੂੰ ਇਸ ਪਿੰਡ ਦੇ ਵਿੱਚ ਨਹੀਂ ਆਇਆ। ਅੱਜ ਵੀ ਬੜੀਆਂ ਸ਼ਾਂਤਪੂਰਬ ਵੋਟਾਂ ਪੈ ਰਹੀਆਂ ਨੇ, ਜੋ ਕਿ ਤਿੰਨੇ ਹੀ ਬੂਥ ਲੱਗੇ ਹੋਏ ਨੇ। ਚੌਥਾ ਬੂਥ ਉਹ ਕੋਈ ਨਹੀਂ ਇੱਥੇ, ਵਾਜਪਾਈ ਦਾ ਕੋਈ ਬੂਥ ਨਹੀਂ ਹੈਗਾ, ਨਾ ਕੋਈ ਉਹਨਾਂ ਦਾ ਝੰਡਾ ਨਾ ਡੰਡਾ, ਇੱਥੇ ਕੋਈ ਨਹੀਂ ਇਸ ਪਿੰਡ ਦੇ ਵਿੱਚ ਹੈਗਾ ਦੇਖਣ ਨੂੰ ਮਿਲਿਆ। ਹਾਂਜੀ, ਤੁਹਾਡਾ ਸਾਬਕਾ ਸਰਪੰਚ ਸਾਹਿਬ ਦੇ ਨਾਲ ਗੱਲਬਾਤ ਕਰਾਉਂਦੇ ਆ। ਹਾਂਜੀ ਸਰਪੰਚ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੀ ਰਾਜਾ ਵੜਿੰਗ ਦੀ ਸਪੋਰਟ ਕਰ ਰਹੇ ਹਾਂ ਪਿੰਡ ਬਟਾਰੀ ਤੋਂ, ਤੇ ਹੋਰ ਵੀ ਸਾਡੇ ਨਗਰ ਦੇ ਬਹੁਤ ਸਹਿਯੋਗ ਦੇ ਰਹੇ ਨੇ ਭਾਈ। ਸਾ ਅਸੀਂ ਤਾਂ ਕਰ ਰਹੇ ਹਾਂ ਕਿਉਂਕਿ ਝਾੜੂ ਨੇ ਦੋ ਢਾਈ ਸਾਲ ਦੇ ਵਿੱਚ ਕੋਈ ਕੰਮ ਨਹੀਂ ਕੀਤਾ। ਉਹਨੇ ਕਿਹਾ ਸੀ ਵੀ ਇਹ- ਅਸੀਂ ਰੇਤੇ ਤੋਂ ਸਰਕਾਰ ਚਲਾਵਾਂਗੇ, ਅਸੀਂ ਬੇਰੁਜ਼ਗਾਰੀ ਖਤਮ ਕਰਾਂਗੇ, ਅਸੀਂ ਨਸ਼ਾ ਚਿੱਟਾ ਬ- ਚੱਕ ਦਿਆਂਗੇ। ਚੁਟਕੀ ਮਾਰ ਕੇ ਅਨਮੋਲ ਗਗਨ ਮਾਨ ਨੇ ਕਿਹਾ ਸੀ ਵੀ ਅਸੀਂ ਐਮਐਸਪੀ ਲਾਗੂ ਕਰਾਂਗੇ, ਤੇ ਇਹਨਾਂ ਨੇ ਕੋਈ ਵੀ ਕੰਮ ਨਹੀਂ ਕੀਤਾ, ਕੋਈ ਕੰਮ ਇਹਨਾਂ ਨੇ ਲਾਗੂ ਨਹੀਂ ਕੀਤਾ। ਸਰਕਾਰ ਫੇਲ ਹੋ ਗਈ ਬੁਰੀ ਤਰ੍ਹਾਂ, ਬਿਨਾਂ ਚੁਟਕਲਿਆਂ ਤੋਂ, ਇਹਨਾਂ ਕੋਲ ਹੋਰ ਕੋਈ ਗੱਲ ਨਹੀਂ। ਦੂਜੀ ਗੱਲ, ਅਕਾਲੀ ਦਲ ਵਿੱਚ ਹੁਣ ਉਹਨਾਂ ਦਮ ਨਹੀਂ ਹੈ, ਪਾਰਟੀ ਉਹ ਬਹੁਤ।
ਹਾਂਜੀ ਸਰਪੰਚ ਸਾਹਿਬ, ਤੁਹਾਨੂੰ ਇੱਕ ਗੱਲ ਪੁੱਛਣੀ ਚਾਹੁੰਦਾ ਸੀਗਾ ਵੀ ਜੋ ਪਹਿਲਾਂ ਕਾਫੀ ਟਾਈਮ ਤੋਂ ਹੀ ਤੁਸੀਂ ਤਕਰੀਬਨ ਅਕਾਲੀ ਦਲ ਦੇ ਵਿੱਚ ਸੀਗੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂ ਜੀ। ਅਕਾਲੀ ਦਲ ਜੀ ਉਹਨਾਂ ਨੇ ਅ, ਖਤਮ ਹੋ ਗਿਆ ਅਕਾਲੀ ਦਲ। ਅਕਾਲੀ ਦਲ ਤਾਂ ਪੰਜਾਬ ਚੋਂ ਪਿੱਛੇ ਦੇ ਲਓ, ਵਿਧਾਨ ਸਭਾ 'ਚ ਉਹਨੇ ਦੋ ਸੀਟਾਂ ਲਈਆਂ ਨੇ। ਅਕਾਲੀ ਦਲ ਨੇ ਆਪਣੇ ਆਹ ਬ- ਬਰਗਾੜੀ ਕਾਂਡ ਕਰਕੇ, ਤਿੰਨ ਸੌ ਅਠਾਈ ਸਰੂਪ ਖੋਣ ਕਰਕੇ ਅਕਾਲੀ ਦਲ ਤੋਂ ਲੋਕਾਂ ਦਾ ਬਹੁਤ ਜ਼ਿਆਦਾ ਵਿਸ਼ਵਾਸ ਘਟ ਗਿਆ।
ਇੱਕ ਹੀ ਜਿਵੇਂ ਬਠਿੰਡਾ ਸੀਟ ਹੌਟ ਸੀਟ ਬਣਦੇ ਆ ਬਠਿੰਡੇ ਦੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਹਾਂਜੀ, ਹੁਣ ਤੁਹਾਡੀ ਗੱਲ ਕਰਾਉਂਦੇ ਆ, ਸ਼੍ਰੋਮਣੀ ਅਕਾਲੀ ਦਲ ਦਾ ਇੱਥੇ ਲੱਗਿਆ ਹੋਇਆ ਬੂਥ ਲੱਗਿਆ ਹੋਇਆ, ਅਮਰਿੰਦਰ ਸਿੰਘ ਮੰਨੀ ਦੇ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ। ਹਾਂਜੀ, ਕੀ ਕਹਿਣਾ ਚਾਹੁੰਦੇ ਆ ਜੀ, ਅੱਜ ਜੋ ਇਲੈਕਸ਼ਨ ਹੋ ਰਹੇ ਨੇ ਇਹਨਾਂ ਬਾਰੇ ਕੀ ਕਹਿਣਾ?
ਇਲੈਕਸ਼ਨ ਬੜੀ ਆ ਵਧੀਆ ਢੰਗ ਨਾਲ ਕਰਾਈ ਜਾ ਰਹੀ ਹੈ। ਸਾਡੇ ਪਿੰਡ ਦੇ ਵਿੱਚ ਬੜੀ ਸ਼ਾਂਤੀਪੂਰਵਕ ਹੋ ਰਿਹਾ। ਆਪਣੇ ਸ਼੍ਰੋਮਣੀ ਅਕਾਲੀ ਦਲ ਦਾ ਬੜਾ ਵਧੀਆ ਸਾਡੇ ਪਿੰਡ ਦੇ ਵਿੱਚ ਜ਼ੋਰ ਆ।
ਹਾਂਜੀ।
ਹਾਂਜੀ।
ਅੱਛਾ ਜੀ, ਇੱਕ ਇਹ ਦੱਸਿਓ, ਪਹਿਲਾਂ ਜੋ ਤੁਹਾਡਾ ਗਠਬੰਧਨ ਸੀਗਾ ਭਾਜਪਾ ਦੇ ਨਾਲ, ਉਹਦੇ ਨਾਲ ਤੁਹਾਨੂੰ ਕਿੰਨਾ ਕੁ ਟੁੱਟਣ ਦੇ ਨਾਲ ਕਿੰਨਾ ਕੁ ਫਰਕ ਪਿਆ, ਉਹਦੇ ਗੱਠਜੋੜ ਦੇ ਨਾਲ ਤੁਹਾਨੂੰ ਪਿੰਡਾਂ ਦੇ ਵਿੱਚ ਕਿੰਨਾ ਕੁ ਫਰਕ ਪਿਆ?
ਸਾਨੂੰ ਕੋਈ ਫਰਕ ਨਹੀਂ ਪੈਂਦਾ ਜੀ। ਅਸੀਂ ਆਪਣਾ ਕਿਸਾਨੀ ਭਾਈਚਾਰੇ ਕਰਕੇ ਜਿਹੜੀਆਂ ਸਾਡੀਆਂ ਸੈਂਟਰ ਨੇ ਮੰਗਾਂ ਨਹੀਂ ਮੰਨੀਆਂ, ਉਹਦੇ ਕਰਕੇ ਸਾਡੇ ਪ੍ਰਧਾਨ ਜੀ ਨੇ, ਬੀਬੀ ਹਰਸਿਮਰਤ ਕੌਰ ਬਾਦਲ ਨੇ ਉਹਨਾਂ ਨਾਲ ਸਾਡਾ ਗਠਬੰਧਨ ਤੋੜਿਆ, ਤੇ ਉਹਦੇ ਕਰਕੇ ਅਸੀਂ ਅੱਜ ਵੀ ਸਾਡੀ ਖੇਤਰੀ ਪਾਰਟੀ ਆ, ਅਸੀਂ ਆਪਣੇ ਕਿਸਾਨਾਂ ਦੇ ਨਾਲ ਖੜ੍ਹੇ ਹਾਂ।
ਹਾਂਜੀ
ਸਾਨੂੰ ਕੋਈ ਫਰਕ ਨਹੀਂ ਪਿਆ, ਅਸੀਂ ਉਦੋਂ ਮਜ਼ਬੂਤ ਹੀ ਹੋਏ ਹਾਂ, ਸਾਡੀ ਪਾਰਟੀ ਉਦੋਂ ਮਜ਼ਬੂਤ ਹੀ ਹੋਈ ਹੈ।
ਹਾਂਜੀ ਹਾਂਜੀ ਤੁਹਾਨੂੰ ਜੀ ਇੱਕ ਦੱਸਿਓ, ਜੋ ਆਲੇ ਦੁਆਲੇ ਤੁਹਾਡੇ ਸੰਪਰਕ ਹੁੰਦੇ ਨੇ ਪਿੰਡਾਂ ਦੇ ਵਿੱਚ, ਤੁਹਾਨੂੰ ਕਿੰਨੀ ਕੁ ਆਸ ਆ ਵੀ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਨੂੰ ਕਿੰਨੀ ਕੁ ਵੋਟ ਪੈਣ ਦੀ ਆਸ?
ਸ਼੍ਰੋਮਣੀ ਅਕਾਲੀ ਦਲ ਸਰਦਾਰ ਰਣਜੀਤ ਸਿੰਘ ਢਿੱਲੋਂ ਬੜੀ ਵਧੀਆ ਲੀਡ ਨਾਲ ਜਿੱਤਣਗੇ ਜੀ, ਬੜੀ ਵਧੀਆ ਵੋਟ ਪਊਗੀ ਜੀ। ਬੜੇ ਸ਼ਰੀਫ ਤੇ ਨੇਕ ਇਨਸਾਨ ਨੇ, ਬੜੀ ਵਧੀਆ ਬੰਦੇ ਨੇ।
ਪਿੰਡ ਨੰਗਲਾਂ ਦੇ ਵਿੱਚ, ਜੋ ਕਿ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਇਸ ਪਿੰਡ ਨੇ ਛਬੀਲ ਵੀ ਲਾਈ ਆ, ਅੱਜ ਜੋ ਆਪ ਵਾਲੇ ਨੇ ਉਹਨਾਂ ਦੇ ਬੂਥ ਤੇ ਲੈ ਕੇ ਜਾ ਰਹੇ ਹਾਂ। ਇਹ ਬੰਦਿਆਂ ਦਾ ਕਹਿਣਾ ਵੀ ਸਾਡੇ ਪਿੰਡ ਦੇ ਵਿੱਚੋਂ ਤਕਰੀਬਨ ਤਕਰੀਬਨ ਸਾਨੂੰ ਵਧੀਆ ਪਹਿਲਾਂ ਵੀ ਵੋਟ ਪੋਲ ਵਧੀਆ ਹੁੰਦੀ ਆ, ਅੱਜ ਵੀ ਸਾਨੂੰ ਪੂਰੀ ਫੁੱਲ ਆਸ ਆ ਵੀ ਵੋਟ ਬਹੁਤ ਸੋਹਣੀ ਪੋਲ ਹੋਊਗੀ। ਹਾਂਜੀ, ਤੁਹਾਡੀ ਗੱਲਬਾਤ ਕਰ ਰਹੇ ਹਾਂ। ਹਾਂਜੀ, ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਬੇਅੰਤ ਸਿੰਘ ਹੈ ਜੀ, ਪਿੰਡ ਨੰਗਲਾ।
ਹਾਂਜੀ, ਪਿੰਡ ਨੰਗਲਾਂ ਹੀ ਆ?
ਹਾਂ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਾਡਾ ਸਮਰਥਨ ਬਹੁਤ ਵਧੀਆ।
ਹਾਂਜੀ।
ਜਿੰਨੀਆਂ ਪਹਿਲਾਂ ਵੋਟਾਂ ਪਈਆਂ ਨੇ, ਉਹ ਸਾਰਿਆਂ ਦੇ ਵਿੱਚ ਅਸੀਂ ਆਪਦੇ ਪਿੰਡ 'ਚੋਂ ਹਰੇਕ ਸਾਲ ਅਸੀਂ ਜਿਤਾ ਕੇ ਤੋਰਦੇ ਰਹੇ ਹਾਂ।
ਹਾਂਜੀ। ਹਾਂਜੀ। ਹਾਂਜੀ।
ਜੇ ਸਾਡੇ ਪਿੰਡ 'ਚੋਂ ਹਜ਼ਾਰ ਵੋਟ ਪੈਂਦੀ ਆ, ਤਾਂ ਅਸੀਂ ਛੇ ਸੱਤ ਸੌ ਵੋਟ ਝਾੜੂ ਨੂੰ ਪਾਉਂਦੇ ਹਾਂ ਹਰੇਕ ਸਾਲ, ਚਾਹੇ ਕਾਂਗਰਸ ਦੀ ਸਰਕਾਰ ਰਹੀ ਹੈ, ਕੋਈ ਵੀ ਰਹੀ ਹੈ ਚਾਹੇ, ਸਾਡੇ ਹਰੇਕ ਸਾਲ ਜਿੱਤਦੇ ਰਹੇ ਨੇ ਤੇ ਇੱਕੀ ਵੀ ਅਸੀਂ ਪੂਰੀ ਆਸ ਨਾਲ ਬੈਠੇ ਹਾਂ ਤੇ ਜਿਤਾ ਕੇ ਤੋਰਾਂਗੇ।
ਹਾਂਜੀ। ਝਾੜੂ। ਹਾਂਜੀ। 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 ਅੱਛਾ ਜੀ, ਇੱਕ ਦੱਸਿਓ, ਆਹ ਬੀਜੇਪੀ ਵਾਲਿਆਂ ਨੇ ਵੀ ਨਾਲ ਤੁਹਾਡੇ ਬਹੁਤ ਵਧੀਆ ਪਹਿਲਾਂ ਤੋਂ ਮਦਦ ਕਰ ਰਹੇ ਨੇ ਇਹ, ਇਹਨਾਂ ਦੀ ਆਸ ਆ ਵੀ ਜੋ ਰਾਜਾ ਵੜਿੰਗ ਖੜੇ ਨੇ ਇੱਥੋਂ, ਇਹਨਾਂ ਦਾ ਇਹ ਚੈਲੰਜ ਹੀ ਆ ਵੀ ਤਕਰੀਬਨ ਜਿੱਤੂਗਾ ਹੀ ਰਾਜਾ ਵੜਿੰਗ, ਵੀ ਸਾਡੇ ਦਾ ਜਿੱਤੂਗਾ, ਵੀ ਪੂਰੇ ਇਲਾਕੇ ਦੇ ਵਿੱਚੋਂ ਹੀ ਜਿੱਤੂਗਾ। ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਰਾਜਾ ਵੜਿੰਗ ਸਾਹਿਬ ਸਾਡੇ ਗ- ਗਿੱਲ ਹਲਕੇ 'ਚੋਂ ਪੂਰੇ 'ਚੋਂ ਸਾਨੂੰ ਪੂਰੀ ਆਸ ਆ ਵੀ ਪੂਰੀ ਰੀੜ ਲੈ ਕੇ ਜਿੱਤਣਗੇ।
ਹਾਂਜੀ ਅੱਛਾ, ਤੁਹਾਡੇ ਪਿੰਡ ਦੀ ਵੋਟ ਕਿੰਨੀ ਆ ਤਕਰੀਬਨ?
ਸਾਡੇ ਪਿੰਡ ਦੀ ਵੋਟ ਤਕਰੀਬਨ ਸਤਾਰਾਂ ਕੁ ਸੌ ਆ।
ਸਰ, ਤੁਹਾਨੂੰ ਕਿੰਨੀ ਕੁ ਆਸ ਆ ਜੀ ਵੀ ਕਾਂਗਰਸ ਨੂੰ ਕਿੰਨੀ ਕੁ ਪੈ ਜੂ?
ਸਾਨੂੰ ਆਸ ਤਾਂ ਹੈਗੀ ਵੀ ਘੱਟੋ ਘੱਟ ਪੰਜ ਛੇ ਸੌ ਵੋਟ ਪੈਣੀ ਚਾਹੀਦੀ।
ਪੰਜ ਛੇ ਸੌ ਵੋਟ ਪਊਗੀ।
ਹੂੰ, ਹਾਂਜੀ।
ਹਾਂਜੀ। ਅੱਛਾ ਜੀ, ਜੋ ਅਕਾਲੀ ਸਰਕਾਰ ਦਾ ਇੱਥੇ ਲੱਗਿਆ ਹੋਇਆ ਜਾਂ ਬੀਜੇਪੀ ਦਾ ਵੀ ਹੈਗਾ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ, ਉਹਨਾਂ ਬਾਰੇ ਤਾਂ ਆਪਾਂ ਕੀ ਕਹਿਣਾ ਵੀ ਉਹ ਜੋ ਉਹਨਾਂ ਦੀ ਮਾੜੀ ਮੋਟੀ, ਉਹਨਾਂ ਨੂੰ ਵੀ ਵੋਟ ਮਾੜੀ ਮੋਟੀ ਪੈ ਜੂਗੀ, ਉਹ ਹੈਗੀ ਪਿੰਡ 'ਚ।
ਅੱਛਾ, ਬੀਜੇਪੀ ਦੀ ਹੈਗੀ ਹੈ ਇੱਥੇ ਵੋਟ ਤੁਹਾਡੇ ਪਿੰਡ ਦੇ ਵਿੱਚ?
ਬੀਜੇਪੀ ਦੀ ਵੀ ਅਸੀਂ ਤਾਂ ਕਹਿ ਨਹੀਂ ਸਕਦੇ, ਯਾਨੀ ਕਿ ਬੂਥ ਲੱਗਿਆ ਆ।
ਹਾਂਜੀ, ਬੂਥ ਲੱਗਿਆ ਹੋਇਆ।
ਹਾਂਜੀ, ਬੂਥ ਲੱਗਿਆ ਹਾਂਜੀ।
ਹਾਂਜੀ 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 ਤੁਸੀਂ ਜਾਂਦੀ ਇਹੀ ਕਹਿੰਦੇ ਆ ਵੀ ਤੁਹਾਡੇ ਪਿੰਡ ਦੇ ਵਿੱਚ ਵੀ ਪੂਰਾ ਵਧੀਆ ਲੀਡ ਕਰਨਗੇ?
ਹਾਂਜੀ, ਸਾਡੇ ਪਿੰਡ ਅਸੀਂ ਰੀੜ ਪੂਰੀ ਦਵਾਵਾਂਗੇ।
ਆਹ ਪਿੰਡ ਦੀ ਬਹੁਤ ਵੱਡੀ ਦੇਣ ਆ ਪਿੰਡ ਬੰਨਿਓ, ਕੋਈ ਕਿਸੇ ਪਾਰਟੀ ਕੰਨੀਓ ਨਹੀਂ, ਪਿੰਡ ਕੰਨੀਓ ਜੋ ਨਹੀਂ ਲੱਗੀ ਆ, ਇਹ ਪਿੰਡ ਕੰਨੀਓ ਹੀ ਲਾਈ ਆ। ਬਹੁਤ ਵੱਡਾ ਯੋਗਦਾਨ ਆ ਪਿੰਡ ਦਾ ਇਹ, ਜਿਹੜੇ ਅੱਜ ਇੰਨੀ ਅੱਤ ਦੀ ਗਰਮੀ ਦੇ ਵਿੱਚ ਪਿੰਡ ਦੇ ਲੋਕ ਸੇਵਾ ਕਰ ਰਹੇ ਨੇ, ਕੋਈ ਕਿਸੇ ਪਾਰਟੀ ਦਾ ਨਹੀਂ, ਕਿਸੇ ਦਾ ਹੋਰ। ਹਰ।
ਹਾਂਜੀ, ਤੁਹਾਡੀ ਪਿੰਡ ਦੇ ਲਹਿਰੇ ਪਿੰਡ ਦੇ ਮੌਜੂਦਾ ਸਰਪੰਚ ਸਾਹਿਬ ਨਾਲ ਗੱਲਬਾਤ ਕਰਾਉਂਦੇ ਆ। ਇਹ ਅਕਾਲੀ ਪਾਰਟੀ ਨੂੰ ਸਪੋਰਟ ਕਰਦੇ ਨੇ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ?
ਐਤਕੀ ਜਿਹੜਾ ਮਾਹੌਲ ਹੈ,
ਹਾਂਜੀ।
ਕਾਂਗਰਸ ਤੇ ਆਮ ਆਦਮੀ ਪਾਰਟੀ ਤੋਂ ਲੋਕ ਤੰਗ ਆ ਚੁੱਕੇ ਨੇ।
ਹਾਂਜੀ।
ਸੋ ਮੈਂ ਦੇਖਿਆ ਸਵੇਰ ਤੋਂ ਲੈ ਕੇ ਟੋਲਿਆਂ ਦੇ ਟੋਲੇ ਬਣਾ ਕੇ ਲੋਕ ਵੋਟਾਂ ਪਾਉਣ ਆਉਂਦੇ ਨੇ ਔਰ ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਵੱਡੀ ਲੀਡ ਨਾਲ ਜਿੱਤ।
ਹਾਂਜੀ। ਹਾਂਜੀ। ਇਹ ਕੀ ਤੁਹਾਨੂੰ ਪੂਰੀ ਆਸ ਆ ਜੀ?
ਪੂਰੀ ਆਸ।
ਹਾਂਜੀ।
ਐਤਕੀ ਬਹੁਤ ਵੱਡੀ ਜਿੱਤ ਹੋਣ ਵਾਲੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਜਿਨ੍ਹਾਂ ਨੇ ਕੰਮ ਕੀਤਾ ਹੈ, ਲੋਕਾਂ ਨੇ ਦੇਖ ਲਿਆ ਵੀ ਜਿਹੜੀ ਸ- ਅਹ ਪਾਰਟੀ ਕੰਮ ਕਰਨ ਵਾਲੀ ਹੈ, ਜਿਹੜੇ ਲੋਕ ਕੰਮ ਕਰਦੇ ਨੇ, ਉਹਨਾਂ ਨੂੰ ਲੋਕ ਵੋਟ ਪਾਉਣਗੇ।
ਹਾਂਜੀ। ਹਾਂਜੀ। ਹਾਂਜੀ।
ਬਿਨਾਂ ਕੰਮ ਕਰਨ ਵਾਲਿਆਂ ਨੂੰ ਜਾਂ ਗੱਲਾਂ ਮਾਰਨ ਵਾਲਿਆਂ ਨੂੰ ਜਾਂ ਜਿਹੜੇ ਚੁਟਕਲੇ ਸੁਣਾਉਣ ਵਾਲਿਆਂ ਨੂੰ ਲੋਕ ਵੋਟ ਨਹੀਂ ਪਾਉਣਗੇ।
ਹਾਂਜੀ।
ਸੋ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ।
ਇਹਨਾਂ ਦਾ ਕਹਿਣਾ ਜੀ ਸ਼੍ਰੋਮਣੀ ਅਕਾਲੀ ਦਲ। ਹਾਂਜੀ, ਤੁਹਾਨੂੰ ਲੈ ਕੇ ਜਾ ਰਹੇ ਹਾਂ ਪਿੰਡ ਲਹਿਰੇ ਦੇ ਵਿੱਚ। ਇੱਥੇ ਵੀ ਤਕਰੀਬਨ ਸ਼ਾਂਤੀ ਪੂਰਵੀ ਹੈਗਾ, ਕੋਈ ਲੜਾਈ ਝਗੜੇ ਵਾਲਾ ਕੋਈ ਕੰਮ ਨਹੀਂ ਹੈਗਾ ਬਿਲਕੁਲ ਹੀ। ਇੰਨੀ ਕਿਰਪਾ ਮਾਲਕ ਦੀ। ਇਹ ਵੀ ਇਹੀ ਗੱਲ ਦੱਸਦੇ ਨੇ ਵੀ ਸਾਡੇ ਪਿੰਡ ਦੇ ਵਿੱਚ ਵੀ ਪਹਿਲਾਂ ਤੋਂ ਹੀ ਕੋਈ ਲੜਾਈ ਝਗੜੇ ਵਾਲਾ ਅੱਜ ਤੱਕ ਕੋਈ ਕੰਮ ਨਹੀਂ ਹੈਗਾ। ਹਾਂਜੀ, ਤੁਹਾਨੂੰ ਸ਼ਿੰਦੇ ਦੇ ਨਾਲ ਗੱਲਬਾਤ ਕਰਾ ਰਹੇ ਹਾਂ। ਹਾਂਜੀ, ਇਹ ਆਪ ਵਾਲਿਆਂ ਦੇ ਕੰਨੀਓ ਪਾਰਟੀ ਦੇ ਵਿੱਚੋਂ ਖੜੇ ਨੇ, ਆਏ ਨੇ, ਇਹ ਸਪੋਰਟ ਕਰ ਰਹੇ ਨੇ ਆਪ ਪਾਰਟੀ ਨੂੰ। ਹਾਂਜੀ, ਤੁਸੀਂ ਕਹਿਣਾ ਚਾਹੁੰਦੇ ਸ਼ਿੰਦਾ ਜੀ?
ਦੇਖੋ ਜੀ, ਸਾਡੇ ਲਹਿਰੇ ਦੇ ਵਿੱਚ ਬਹੁਤ ਸ਼ਾਂਤੀ ਆ, ਬੜੀ ਠੰਡੇ ਮਤੇ ਨਾਲ ਵੋਟ ਪੈ ਰਹੀ ਆ। ਇਸ ਟਾਈਮ ਸਾਢੇ ਬਾਰਾਂ ਦੇ ਕਰੀਬ ਹੋ ਗਏ, ਛੇ ਸੌ ਪੰਦਰਾਂ ਵੋਟਾਂ ਕਰੀਬ ਭੁਗਤੀਆਂ, ਜਿਹਦੇ ਵਿੱਚੋਂ ਸਾਡੇ ਸੋਲਾਂ ਸੌ ਵੋਟ ਆ ਲਹਿਰੇ ਪਿੰਡ।
ਹਾਂਜੀ।
ਔਰ ਮੇਰੇ ਹਿਸਾਬ ਨਾਲ ਵੀ ਹਜ਼ਾਰ ਕੁ ਦੇ ਕਰੀਬ ਵੋਟ ਪੋਲ ਹੋਊਗੀ ਸ਼ਾਮ ਦੇ ਛੇ ਵਜੇ ਤੱਕ।
ਹਾਂਜੀ।
ਔਰ ਘੱਟ ਵੀ ਸਕਦੀ ਆ, ਵੱਧ ਵੀ ਸਕਦੀ ਆ।
ਟੋਟਲ। ਹਾਂਜੀ, ਤੁਹਾਨੂੰ ਹੁਣ ਤੁਸੀਂ ਆਪ ਪਾਰਟੀ ਦੇ ਨਾਲੋਂ ਤੁਹਾਨੂੰ ਕਿੰਨੀ ਕੁ ਆਸ ਆ ਜੀ ਵੀ ਆਪ ਵਾਲਿਆਂ ਦੇ ਕਿੰਨੀ ਕੁ ਵੋਟ ਪੈ ਸਕਦੀ?
ਵੋਟ ਤਾਂ ਦੇਖੋ ਜੀ, ਬਾਕੀ ਸਾਰੀਆਂ ਪਾਰਟੀਆਂ ਦੀਆਂ ਜ਼ਮਾਨਤਾਂ ਜ਼ਬਤ ਹੋਣੀਆਂ ਨੇ।
ਹਾਂਜੀ।
ਤੇ ਸਾਡੇ ਪੱਪੀ ਪ੍ਰੈਸ਼ਰ ਜੀ ਬਹੁਤ ਵਧੀਆ ਲੁਧਿਆਣੇ ਨੂੰ ਕੈਂਡੀਡੇਟ ਮਿਲੇ ਨੇ।
ਹਾਂਜੀ। ਹਾਂਜੀ।
ਔਰ ਮੈਂ ਸਮਝਦਾ ਕਿ ਜਾ ਕੇ ਇਹਨਾਂ ਨੇ ਲੋਕ ਸਭਾ ਦੇ ਵਿੱਚ ਲੁਧਿਆਣੇ ਦੀ ਆਵਾਜ਼ ਉਠਾਉਣਗੇ, ਆਪਣੇ ਹੱਕ ਲੈ ਕੇ ਆਉਣਗੇ।
ਹਾਂਜੀ।
ਔਰ ਲੁਧਿਆਣਾ ਹਲਕਾ ਪੰਜਾਬ ਦੇ ਵਿੱਚੋਂ ਇੱਕ ਨੰਬਰ ਤੇ ਆਊ।